ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਇਸ਼ਨਾਨ ਕਰਿਆਂ ਮਨ ਪਾਕ ਨਹੀਂ ਹੁੰਦਾ, ਚੁੱਪ ਰਿਆਂ ਮਨ ਚੁੱਪ ਨਹੀਂ ਰਹਿੰਦਾ। ਗੁਰੂ ਨਾਨਕ ਦੀ ਇਹ ਬਾਣੀ। ਜਿੱਡੇ ਵੱਡਾ ਕੋਈ ਪੜ੍ਹਿਆ ਲਿਖਿਆ ਹੋਵੇਗਾ, ਓਡਾ ਵੱਡਾ ਮੂਰਖ ਹੋਏਗਾ, ਖੋਤਾ ਹੋਏਗਾ। ਗਿਆਨੀ SANT Singh maskeen ji ਅੱਜ ਦੀ katha ਦੇ ਵਿੱਚ ਪੜ੍ਹੇ ਲਿਖੇ ਮੂਰਖਾਂ ਦੇ ਬਾਰੇ ਦੱਸਣ ਡਏ ਹੈਗੇ ਆ। ਸੋ ਚੱਲ ਕੇ katha ਸੁਣਨੇ ਆ, ਫਿਰ ਕਰਦੇ ਆ ਉਸ ਤੇ ਵਿਚਾਰ।
ਏਥਨ ਦਾ ਪ੍ਰਸਿੱਧ ਸੰਤ ਸੁਕਰਾਤ ਆਪਣੀ ਇੱਕ ਲਿਖਤ ਵਿੱਚ ਕਹਿੰਦਾ ਹੈ ਕਿ ਜਦ ਮੈਂ ਬੱਚਾ ਸੀ ਤਾਂ ਬੱਚਿਆਂ ਵਿੱਚ ਬੈਠ ਕੇ ਮੈਂ ਦਾਅਵਾ ਕਰਦਾ ਸੀ, ਮੈਂ ਸਭ ਕੁਝ ਜਾਣਦਾ, ਸਭ ਕੁਝ ਜਾਣਦਾ। ਜਦ ਮੈਂ ਜਵਾਨ ਹੋਇਆ ਤਾਂ ਮੈਨੂੰ ਕਹਿਣਾ ਪਿਆ, ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ, ਮੈਨੂੰ ਨਹੀਂ ਪਤਾ। ਔਰ ਕਹਿੰਦਾ ਅੱਜ ਮੈਂ ਬੁੱਢਾ ਹੋ ਕੇ ਦਾਅਵੇ ਨਾਲ ਕਹਿਣਾ ਕਿ ਮੈਂ ਕੁਝ ਵੀ ਨਹੀਂ ਜਾਣਦਾ, ਮੈਨੂੰ ਕੋਈ ਬੋਧ ਨਹੀਂ, ਮੈਨੂੰ ਕੱਖ ਵੀ ਨਹੀਂ ਪਤਾ। ਬਜ਼ੁਰਗੀ ਮਨੁੱਖ ਦੀ ਇੱਥੋਂ ਸ਼ੁਰੂ ਹੁੰਦੀ ਹੈ। ਔਰ ਇਹ ਹਕੀਕਤ ਹੈ ਕਿ ਜਿੱਥੇ ਸੰਸਾਰ ਦਾ ਸਾਰਾ ਇਲਮ ਖਤਮ ਹੁੰਦਾ ਹੈ, ਰੱਬ ਦੀ ਦੁਨੀਆ ਉੱਥੋਂ ਸ਼ੁਰੂ ਹੁੰਦੀ ਹੈ, ਪਰਮਾਤਮਾ ਦੀ ਦੁਨੀਆ ਉੱਥੋਂ ਸ਼ੁਰੂ ਹੁੰਦੀ ਹੈ। ਔਰ ਐਸਾ ਦੇਖਣ ਦੇ ਚ ਆਇਆ ਕਿ ਇਸ ਵੀਹਵੀਂ ਸਦੀ ਵਿੱਚ ਇਲਮ ਜਿਤਨਾ ਵਿਕਸਿਤ ਹੋਇਆ ਹੈ, ਗਿਆਨ ਦੇ ਜਿਤਨੇ ਸਾਧਨ ਅੱਜ ਜੁਟਾਏ ਨੇ ਮਨੁੱਖ ਨੇ, ਇਹ ਪਹਿਲੇ ਨਹੀਂ ਸਨ। ਅੱਜ ਜਿਤਨੇ ਸਕੂਲ ਨੇ, ਅੱਜ ਜਿਤਨੇ ਕਾਲਜ ਨੇ, ਅੱਜ ਜਿਤਨੀਆਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਜ਼ਮੀਨ ਦੇ ਉੱਤੇ ਬਣੀਆਂ ਹੋਈਆਂ ਨੇ, ਅੱਜ ਜਿਤਨੇ ਵਿੱਦਿਆ ਪ੍ਰਾਪਤੀ ਦੇ ਸਾਧਨ ਮੌਜੂਦ ਨੇ, ਪਹਿਲੇ ਨਹੀਂ ਸਨ। ਲੇਕਿਨ ਇਹ ਵੀ ਹਕੀਕਤ ਹੈ ਕਿ ਅੱਜ ਦਾ ਮਨੁੱਖ ਜਿਤਨਾ ਮੂੜ ਹੈ, ਪਹਿਲੇ ਨਹੀਂ ਸੀ। ਇੰਜ ਕਹੀਏ ਕਿ ਸੌ ਦੋ ਸੌ ਸਾਲ ਪਿੱਛੇ ਚਲੇ ਜਾਈਏ ਤਾਂ ਅਨਪੜ੍ਹ ਸਿਆਣਿਆਂ ਦੀ ਤਾਦਾਦ ਬਹੁਤ ਜ਼ਿਆਦਾ ਸੀ। ਅਜੋਕੇ ਸਮੇਂ ਵਿੱਚ ਪੜ੍ਹੇ ਲਿਖੇ ਮੂਰਖਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਤੇ ਮੂੜ ਕਿਸ ਨੂੰ ਕਹਿੰਦੇ ਨੇ? ਜਗਤ ਗੁਰੂ ਬਾਬਾ ਕਹਿੰਦੇ ਨੇ, ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਜਿਸ ਪੜ੍ਹਾਈ ਨਾਲ ਅਹੰਕਾਰ ਵਧ ਗਿਆ, ਲੋਭ ਵਧ ਗਿਆ, ਤ੍ਰਿਸ਼ਨਾ ਵਧ ਗਈ, ਝੂਠ ਵਧ ਗਿਆ, ਉਹ ਪੜ੍ਹਾਈ ਪੜ੍ਹਾਈ ਤੇ ਨਹੀਂ। ਉਹ ਪੜ੍ਹਾਈ ਐਸੀ ਹੈ ਕਿ ਕਿਸੇ ਨੇ ਦੀਵਾ ਜਲਾਇਆ ਹੈ ਔਰ ਦੀਵੇ ਨਾਲ ਹੀ ਆਪਣਾ ਘਰ ਸਾੜਿਆ, ਦੀਵੇ ਨਾਲ ਹੀ ਆਪਣੇ ਘਰ ਨੂੰ ਅੱਗ ਲਾਈ ਹੈ। ਜਾਣਿਆ ਤੇ ਜਾਣਕਾਰੀ ਨਾਲ ਹੀ ਹੰਕਾਰ ਵਧ ਗਿਆ, ਜਾਣਿਆ ਜਾਣਕਾਰੀ ਨਾਲ ਹੀ ਲੋਭ ਵਧ ਗਿਆ। ਔਰ ਅੱਜ ਸਮੁੱਚੀ ਦੁਨੀਆ ਵਿੱਚ ਬੜੇ ਬੜੇ ਵੱਡੇ ਦੁਰਾਚਾਰ ਦੇ ਅੱਡੇ ਜਾਣਕਾਰ ਲੋਕ ਚਲਾ ਰਹੇ ਨੇ, ਪੜ੍ਹੇ ਲਿਖੇ ਲੋਕ ਚਲਾ ਰਹੇ ਨੇ। ਕਿਉਂਕਿ ਬਹੁਤ ਵੱਡੀ ਪੜ੍ਹਾਈ ਹੋਵੇ, ਬਹੁਤ ਵੱਡੀ ਸਿਆਣਪ ਹੋਵੇ, ਤਾਂ ਹੀ ਮਨੁੱਖ ਬਹੁਤ ਵੱਡਾ ਅਨਰਥ ਕਰ ਸਕਦਾ ਹੈ, ਵਰਨਾ ਨਹੀਂ ਕਰ ਸਕਦਾ। ਤੋ ਅਜੋਕੀ ਵਿੱਦਿਆ ਨੇ ਮਨੁੱਖ ਨੂੰ ਹੰਕਾਰੀ ਬਣਾ ਦਿੱਤਾ ਹੈ, ਲੋਭੀ ਬਣਾ ਦਿੱਤਾ ਹੈ, ਦੁਰਾਚਾਰੀ ਬਣਾ ਦਿੱਤਾ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਤੋ ਜਾਣਨਾ ਕੁਛ ਹੋਰ ਹੈ, ਪਾਉਣਾ ਕੁਛ ਹੋਰ ਹੈ। ਇੱਕ ਭੁੱਲ ਹੋ ਗਈ ਸਾਡੇ ਦੇਸ਼ ਦੇ ਅਜ਼ੀਮ ਚਿੰਤਕਾਂ ਕੋਲੋਂ, ਜਿਨ੍ਹਾਂ ਨੇ ਕਹਿ ਦਿੱਤਾ ਜਾਣਨਾ ਹੀ, ਇਲਮ ਦੀ ਪ੍ਰਾਪਤੀ ਹੀ, ਗਿਆਨ ਦੀ ਪ੍ਰਾਪਤੀ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੈ। ਹੋਇਆ ਕੀ? ਚਾਰ ਵੇਦ ਕੰਠ ਹੋ ਗਏ, ਲੇਕਿਨ ਰਾਵਣ ਜੈਸੇ ਮੂਰਖ ਪੈਦਾ ਹੋ ਗਏ।
ਸ਼ਾਸਤਰ ਕੰਠ ਹੋ ਗਏ, ਉਪਨਿਸ਼ਦ ਕੰਠ ਹੋ ਗਏ, ਹੰਕਾਰ ਦੀ ਪੰਡ ਸਿਰ ਤੇ ਚੁੱਕ ਕੇ ਲੋਕੀ ਇਧਰ ਉਧਰ ਘੁੰਮਣ ਲੱਗ ਪਏ। ਸ਼ੇਖ ਸਾਦੀ ਨੂੰ ਇੱਥੇ ਹੀ ਕਹਿਣਾ ਪਿਆ ਕਿ ਅਗਰ ਮਨੁੱਖ ਪੜ੍ਹਿਆ ਤੇ ਉਹਨੂੰ ਅਮਲ ਵਿੱਚ ਨਹੀਂ ਲਿਆਇਆ ਤਾਂ ਉਹ ਬੰਦਾ ਉਸ ਮੇਰੇ ਖੋਤੇ ਦੀ ਤਰ੍ਹਾਂ ਜੋ ਮੇਰੀਆਂ ਸਾਰੀਆਂ ਕਿਤਾਬਾਂ ਚੁੱਕ ਕੇ ਮੇਰੇ ਨਾਲ ਚੱਲਦਾ ਹੈ। ਇਲਮ ਚੰਦਾਂ ਕਿ ਬੇਸ਼ਤਰ ਖਾਨੀ, ਗਰ ਅਮਲ ਦਸਤ ਨੇਸਤ ਨਾਦਾਨੀ, ਨਾ ਮੁਹੱਕਕ ਬਵਦ ਨਾ ਦਾਨਸ਼ਮੰਦ, ਚਾਰ ਪਾਏ ਬਰੋਏ ਕਿਤਾਬ ਚੰਦ। ਇੱਕ ਬੈਲ ਦੇ ਉੱਤੇ, ਇੱਕ ਖੋਤੇ ਦੇ ਉੱਤੇ ਜੇ ਗ੍ਰੰਥਾਂ ਦਾ ਅੰਬਾਰ ਲੱਦ ਦਈਏ, ਉਹ ਕੋਈ ਪੰਡਿਤ ਹੋ ਜਾਂਦਾ। ਫਰਕ ਸਿਰਫ ਇਤਨਾ ਹੈ ਕਿ ਇਹ ਗ੍ਰੰਥਾਂ ਦਾ ਭਾਰ ਖੋਤੇ ਦੇ ਤਨ ਤੇ ਲੱਦਿਆ, ਮਨੁੱਖ ਆਪਣੇ ਦਿਮਾਗ ਤੇ ਲੱਦ ਲੈਂਦਾ ਹੈ। ਤਾਂ ਦਿਮਾਗ ਤੇ ਲੱਦਣ ਨਾਲ ਕੀ ਹੁੰਦਾ ਹੈ? ਸਿਰ ਦੇ ਉੱਤੇ ਲੱਦਣ ਦੇ ਨਾਲ ਕੀ ਹੁੰਦਾ ਹੈ? ਤਾਂ ਬਹੁਤ ਸਾਰੇ ਇੱਥੇ ਆਲਮਾਂ ਨੇ ਇਲਮ ਦਾ ਭਾਰ ਆਪਣੇ ਸਿਰ ਦੇ ਉੱਤੇ ਚੁੱਕ ਲਿਆ। ਕੌਣ ਦੱਸੇ ਕਿ ਜਾਣਨਾ ਹੋਰ ਹੈ, ਪਾਵਣਾ ਹੋਰ ਹੈ। ਇਲਮ ਰਸਤੇ ਦਾ ਦੀਵਾ ਹੈ, ਚਾਹੀਦਾ ਵੇਖ ਲਿਆ, ਲੇਕਿਨ ਐਸਾ ਦੇਖਣ ਦੇ ਚ ਆਇਆ ਹੈ ਕਿ ਮਨੁੱਖ ਨੇ ਕਿਧਰੋਂ ਦੀਵਾ ਜੁਟਾਇਆ ਹੈ, ਕਿਧਰੋਂ ਤੇਲ ਇਕੱਠਾ ਕੀਤਾ ਹੈ, ਕਿਧਰੋਂ ਕਪਾਸ ਲਿਆ ਕੇ ਉਸ ਦੀ ਵੱਟ ਬਣਾਈ ਹੈ, ਕਿਧਰੋਂ ਉਹਨੇ ਅੱਗ ਢੂੰਡੀ ਹੈ, ਦੀਵਾ ਰੋਸ਼ਨ ਕੀਤਾ ਹੈ ਔਰ ਜੈਸੇ ਰੋਸ਼ਨ ਕੀਤਾ ਆਪਣੀ ਅੱਖਾਂ ਹੀ ਬੰਦ ਕਰ ਲਈਆਂ। ਦਸ ਪੰਦਰਾਂ ਸਾਲ ਗਿਆਨ ਪ੍ਰਾਪਤੀ ਦੇ ਚਲਾ ਦਿੱਤੇ ਤੇ ਜਦ ਗਿਆਨ ਪ੍ਰਾਪਤ ਹੋਇਆ ਉਹਨੂੰ ਜ਼ਿੰਦਗੀ ਵਿੱਚ ਕਦੀ ਵਰਤਿਆ ਹੀ ਨਹੀਂ, ਉਹਦੀ ਵਰਤੋਂ ਕਦੀ ਜੀਵਨ ਵਿੱਚ ਕੀਤੀ ਨਹੀਂ। ਦੀਵਾ ਜਲਾਉਣ ਵਿੱਚ ਸਮਾਂ ਬਰਬਾਦ ਕੀਆ ਅਗਰ ਮਨੁੱਖ ਨੇ ਆਪਣੀ ਅੱਖਾਂ ਬੰਦ ਕਰ ਲਈਆਂ। ਇਲਮ ਉਹ ਬਰਬਾਦ ਚਲਾ ਗਿਆ, ਸਿੱਖੀ ਹੋਈ ਉਹ ਸਾਰੀ ਵਿੱਦਿਆ ਵਿਅਰਥ ਚਲੀ ਗਈ ਅਗਰ ਜੀਵਨ ਦੇ ਵਿੱਚ ਪਰਉਪਕਾਰ ਦਾ ਜਨਮ ਨਹੀਂ ਹੋਇਆ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਾਕ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਦੀ ਵਿਚਾਰ ਉਸਨੇ ਤਾਂ ਹੀ ਕੀਤੀ ਹੈ ਜੇ ਉਸਦੇ ਅੰਦਰੋਂ ਪਰਉਪਕਾਰ ਦਾ ਜਨਮ ਹੋਇਆ ਹੋਵੇ, ਉਸਦੇ ਅੰਦਰੋਂ ਨੇਕੀਆਂ ਦਾ ਜਨਮ ਹੋਇਆ ਹੋਵੇ, ਉਸਦੇ ਅੰਦਰੋਂ ਕੋਮਲਤਾ ਦਾ ਜਨਮ ਹੋਇਆ ਹੋਵੇ। ਵਿੱਦਿਆ ਪ੍ਰਾਪਤ ਕਰਕੇ ਕਠੋਰ ਹੋ ਗਿਆ, ਵਿੱਦਿਆ ਪ੍ਰਾਪਤ ਕਰਕੇ ਮੁਜਰਮ ਹੋ ਗਿਆ, ਤਰ੍ਹਾਂ ਤਰ੍ਹਾਂ ਦੇ ਜੁਰਮ ਇਸ ਤੋਂ ਨਾਜ਼ਲ ਹੋ ਗਏ ਨੇ, ਤੋ ਨਹੀਂ, ਇਹ ਤੇ ਪੜ੍ਹਾ ਲਿਖਾ ਮੂਰਖ ਹੈ, ਤੇ ਪੜ੍ਹਿਆ ਮੂਰਖ ਆਖੀਏ ਜਿਤ ਲੱਭ ਲੋਭ ਅਹੰਕਾਰ। ਤੋ ਇਲਮ ਦੇ ਨਾਲ, ਗਿਆਨ ਦੇ ਨਾਲ ਵੀ ਮਨ ਦੇ ਉੱਤੇ ਜਮੀ ਹੋਈ ਜੋ ਝੂਠ ਦੀ ਮੈਲ ਹੈ ਇਹ ਨਹੀਂ ਧੁਲਦੀ, ਵਿਚਕਾਰ ਇਹ ਜੋ ਕੂੜ ਦੀ ਕੰਧ ਹੈ ਇਹ ਨਹੀਂ ਟੁੱਟਦੀ। ਇਸ ਵਾਸਤੇ ਜਗਤ ਗੁਰੂ ਬਾਬਾ ਕਹਿੰਦੇ ਨੇ ਕਿ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਸਿਆਣਪ, ਇਲਮ, ਗਿਆਨ ਇੱਕ ਤਰ੍ਹਾਂ ਦਾ ਨਹੀਂ, ਹਜ਼ਾਰਾਂ ਤਰ੍ਹਾਂ ਦਾ ਹੀ ਕਿਉਂ ਨਾ ਮਨੁੱਖ ਪ੍ਰਾਪਤ ਕਰ ਲਵੇ, ਤਾਂ ਵੀ ਗਿਆਨ ਦੀ ਇੱਕ ਗੱਲ ਵੀ ਅੱਗੇ ਨਹੀਂ ਚੱਲਦੀ ਮਨ ਦੀ ਦੁਨੀਆ ਵਿੱਚ। ਉਹਦੇ ਨਾਲ ਮਨ ਨਹੀਂ ਪਵਿੱਤਰ ਹੁੰਦਾ। ਬਲਕਿ ਤੇ ਐਸਾ ਦੇਖਿਆ ਗਿਆ ਹੈ ਕਿ ਇੱਕ ਅਨਪੜ੍ਹ ਨਾਲੋਂ ਪੜ੍ਹੇ ਲਿਖੇ ਦਾ ਮਨ ਜ਼ਿਆਦਾ ਮਲੀਨ ਹੈ, ਜ਼ਿਆਦਾ ਹੰਕਾਰੀ ਹੈ, ਜ਼ਿਆਦਾ ਅੰਧਕਾਰ ਵਿੱਚ ਭਟਕ ਰਿਹਾ ਹੈ। ਭੋਲੇ ਭਾਲੇ ਅਨਪੜ੍ਹ ਦੋ ਮਨੁੱਖ ਤੇ ਆਪਸ ਵਿੱਚ ਬਹੁਤ ਛੇਤੀ ਸਹਿਮਤ ਹੋ ਜਾਂਦੇ ਨੇ, ਪਰ ਪੜ੍ਹੇ ਲਿਖਿਆਂ ਦਾ ਆਪਸ ਦੇ ਸਹਿਮਤ ਹੋਣਾ ਵੀ ਬਹੁਤ ਔਖਾ ਹੋ ਜਾਂਦਾ ਹੈ, ਤਕਰਾਰ ਦਾ ਜਨਮ ਹੋ ਜਾਂਦਾ ਹੈ, ਵਿਚਾਰ ਤਕਰਾਰ ਨੂੰ ਜਨਮ ਦੇ ਦਿੰਦੇ ਨੇ। ਤਾਂ ਸਾਹਿਬ ਕਹਿੰਦੇ ਨੇ, ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਅਗਰ ਸਿਆਣਪ ਦੇ ਨਾਲ ਹੀ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਏ ਤਾਂ ਫਿਰ ਪ੍ਰਮਾਤਮਾ ਛੋਟਾ ਹੈ, ਸਿਆਣਪ ਵੱਡੀ ਹੈ। ਅਗਰ ਗਿਆਨ ਨਾਲ ਹੀ ਈਸ਼ਵਰ ਦੀ ਪ੍ਰਾਪਤੀ ਹੋ ਜਾਏ ਤਾਂ ਈਸ਼ਵਰ ਕੁਛ ਨਹੀਂ ਹੈ, ਫਿਰ ਇਲਮ ਹੀ ਸਭ ਕੁਛ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਇਲਮ ਪ੍ਰਾਪਤ ਕਰਨਾ ਤੇ ਬਹੁਤ ਅੱਛੀ ਗੱਲ ਹੈ, ਰਸਤੇ ਦੇ ਵਿੱਚ ਦੀਵਾ ਜਲਾਣਾ ਬਹੁਤ ਅੱਛੀ ਗੱਲ ਹੈ, ਪਰ ਦੀਵਾ ਇਸ ਵਾਸਤੇ ਜਲਾਣਾ ਹੈ ਕਿ ਰਸਤੇ ਤੇ ਚੱਲ ਸਕੀਏ, ਆਰਾਮ ਨਾਲ ਚੱਲ ਸਕੀਏ, ਪ੍ਰਭੂ ਤੱਕ ਪਹੁੰਚ ਸਕੀਏ। ਗਿਆਨ ਤੇ ਇਸ ਵਾਸਤੇ ਪ੍ਰਾਪਤ ਕਰਨਾ ਹੈ ਕਿ ਜੀਵਨ ਦੇ ਵਿੱਚ ਕੁਝ ਕੋਮਲਤਾ ਦਾ ਜਨਮ ਹੋਵੇ, ਪਰਉਪਕਾਰ ਦਾ ਜਨਮ ਹੋਵੇ, ਸਦਾਚਾਰ ਦਾ ਜਨਮ ਹੋਵੇ ਤੇ ਮਨੁੱਖ ਚਲੇ ਭਜਨ ਕਰਦਿਆਂ ਹੋਇਆਂ ਪ੍ਰਭੂ ਦੇ ਤਲ ਤੇ। ਅਗਰ ਕੋਈ ਇਲਮ, ਕੋਈ ਗਿਆਨ ਪ੍ਰਭੂ ਭਜਨ ਦੇ ਵਿੱਚ ਬਾਧਾ ਹੈ, ਭਜਨ ਕਰਨ ਤੋਂ ਇਨਕਾਰੀ ਕਰ ਦੇਵੇ, ਉਹ ਵਿਦਿਆ ਨਹੀਂ, ਅਵਿਦਿਆ ਹੈ। ਅਜੋਕੀ ਵਿਦਿਆ ਨੇ ਮਨੁੱਖ ਨੂੰ ਨਾਸਤਿਕ ਤੇ ਬਣਾਇਆ ਹੈ, ਆਸਤਿਕ ਨਹੀਂ। ਅਜੋਕੀ ਵਿਦਿਆ ਨੇ ਮਨੁੱਖ ਨੂੰ ਹੰਕਾਰੀ ਤੇ ਬਣਾਇਆ ਹੈ, ਨਿਰਮਾਣ ਨਹੀਂ। ਅਜੋਕੀ ਵਿਦਿਆ ਨੇ ਮਨੁੱਖ ਨੂੰ ਲੋਭੀ ਤੇ ਬਣਾਇਆ ਹੈ, ਸੰਤੋਖੀ ਨਹੀਂ। ਇਸ ਵਾਸਤੇ ਇਹ ਵਿਦਿਆ ਕੋਈ ਵਿਦਿਆ ਨਹੀਂ ਜੋ ਰਸਤੇ ਦਾ ਪੱਥਰ ਬਣ ਜਾਏ, ਰਸਤੇ ਦਾ ਰੋੜਾ ਬਣ ਜਾਏ। ਵਿਦਿਆ ਤੇ ਉਹ ਜੋ ਰਸਤੇ ਦਾ ਚਿਰਾਗ ਬਣੇ, ਰਸਤੇ ਦਾ ਦੀਵਾ ਬਣੇ, ਰਸਤੇ ਦਾ ਫੁੱਲ ਬਣੇ। ਜੋ ਰਸਤੇ ਦਾ ਪੱਥਰ ਬਣ ਗਈ ਹੈ, ਉਹ ਵਿਦਿਆ ਕੋਈ ਵਿਦਿਆ ਨਹੀਂ। ਇਸ ਵਾਸਤੇ ਸਤਿਗੁਰ ਦੀ ਬਾਣੀ ਵਿੱਚ ਇਸ ਤਰ੍ਹਾਂ ਦੇ ਕੁਝ ਵਾਕ ਆਉਂਦੇ ਨੇ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅਨੁਭਵ ਭਾਵ ਨ ਦਰਸੇ, ਲੋਹਾ ਕੰਚਨ ਰਿਣ ਹੋਏ ਕੈਸੇ, ਜੋ ਪਾਰਸ ਨ ਪਰਸੇ। ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੇ ਬਾਰੰਬਾਰਾ। ਕਿਹੋ ਜਿਹੀਆਂ ਦੀਆਂ ਨਿਕੰਮੀ ਸੋਚਣੀਆਂ ਦੇ ਵਿੱਚ ਤੂੰ ਪਿਆ, ਕਿਹੋ ਜਿਹੀਆਂ ਦੀਆਂ ਨਿਕੰਮੀਆਂ ਵਿਚਾਰਾਂ ਦੇ ਵਿੱਚ ਤੂੰ ਪਿਆ ਕਿ ਹਰੀ ਦਾ ਨਾਮ ਜਪਣਾ ਹੀ ਤੂੰ ਭੁੱਲ ਗਿਆ। ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਐਸੇ ਲੋਕਨ ਸਿਉ ਕਿਆ ਕਹੀਏ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਏ। ਤੋ ਜਗਤ ਗੁਰੂ ਬਾਬੇ ਨੇ ਇਹ ਜੋ ਜਗਤ ਦੇ ਵਿੱਚ ਪ੍ਰਚਲਿਤ ਸਾਧਨ ਸਨ, ਇਹਨਾਂ ਨਾਲ ਸਹਿਮਤੀ ਨਹੀਂ ਪ੍ਰਗਟਾਈ। ਇਸ਼ਨਾਨ ਕਰਨ ਨਾਲ ਮਨ ਨਹੀਂ ਪਵਿੱਤਰ ਹੁੰਦਾ, ਚੁੱਪ ਰਹਿਣ ਦੇ ਨਾਲ ਮਨ ਨਹੀਂ ਚੁੱਪ ਹੁੰਦਾ। ਜਗਤ ਦੇ ਸਾਰੇ ਪਦਾਰਥਾਂ ਦੀ ਪ੍ਰਾਪਤੀ ਵੀ ਹੋ ਜਾਏ ਤਾਂ ਵੀ ਮਨ ਦੀ ਭੁੱਖ ਨਹੀਂ ਉਤਰਦੀ, ਤੇ ਜਗਤ ਦਾ ਸਾਰਾ ਇਲਮ ਇਕੱਠਾ ਕਰ ਲਿਆ ਜਾਏ ਤਾਂ ਵੀ ਅਧਿਆਤਮਕ ਸਿਆਣਪ ਪ੍ਰਾਪਤ ਨਹੀਂ ਹੁੰਦੀ, ਕੂੜ ਦੀ ਮੈਲ ਨਹੀਂ ਧੁਲਦੀ, ਝੂਠ ਦੀ ਕੰਧ ਨਹੀਂ ਟੁੱਟਦੀ। ਤਾਂ ਫਿਰ ਹੁਣ ਸਵਾਲ ਪੈਦਾ ਹੁੰਦਾ ਹੈ, ਕਿਉ ਸਚਿਆਰਾ ਹੋਈਏ, ਕਿਉ ਕੂੜੇ ਟੁੱਟੇ ਪਾਲ। ਫਿਰ ਕਿਵੇਂ ਸਚਿਆਰ ਬਣੀਏ ਤੇ ਕਿਵੇਂ ਝੂਠ ਦੀ ਕੰਧ ਟੁੱਟੇ? ਇਹ ਪ੍ਰਸ਼ਨ ਹੈ ਕਿ ਉਪਰੋਕਤ ਸਾਧਨਾ ਦੇ ਨਾਲ ਤੇ ਗੱਲ ਬਣਦੀ ਨਹੀਂ, ਤਾਂ ਫਿਰ ਕੀ ਕਰੀਏ? ਕਿਉ ਸਚਿਆਰਾ ਹੋਈਏ, ਕਿਵ ਕੂੜੈ ਟੁੱਟੇ ਪਾਲ। ਕਿਵੇਂ ਸਚਿਆਰ ਬਣੀਏ, ਕਿਵੇਂ ਸਤਵਾਦੀ ਬਣੀਏ, ਕਿਵੇਂ ਸਤ ਦੇ ਧਾਰਨੀ ਬਣੀਏ, ਕਿਵੇਂ ਸਤ ਨੂੰ ਆਪਣੇ ਅੰਦਰੋਂ ਜਨਮ ਦੇ ਸਕੀਏ ਤੇ ਕਿਸ ਤਰ੍ਹਾਂ ਝੂਠ ਦੀ ਕੰਧ ਨੂੰ ਤੋੜਨ ਵਿੱਚ ਸਮਰੱਥ ਹੋ ਸਕੀਏ, ਕਿਵੇਂ ਕੂੜ ਦੀ ਮੈਲ ਨੂੰ ਉਤਾਰੀਏ? ਇਸ ਪ੍ਰਸ਼ਨ ਦਾ ਉੱਤਰ ਜਗਤ ਗੁਰੂ ਬਾਬਾ ਇਸ ਪੰਕਤੀ ਵਿੱਚ ਦਿੰਦੇ ਨੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਦੀ ਰਜ਼ਾ ਵਿੱਚ ਚੱਲਣਾ, ਹੁਕਮ ਦੀ ਪ੍ਰਸੰਨਤਾ ਦੇ ਚੱਲਣਾ, ਹੁਕਮ ਨੂੰ ਮੰਨ ਕੇ ਰਾਜ਼ੀ ਹੋਣਾ, ਭਾਣੇ ਨੂੰ ਸਿਰ ਮਸਤਕ ਤੇ ਰੱਖ ਕੇ ਚੱਲਣਾ, ਬਸ ਇਸ ਦੇ ਨਾਲ ਹੀ ਕੂੜ ਦੀ ਕੰਧ ਟੁੱਟਦੀ ਹੈ। ਉਹ ਹੁਕਮ ਕੀ ਹੈ? ਸਾਹਿਬ ਕਹਿੰਦੇ ਨੇ, ਨਾਨਕ ਲਿਖਿਆ ਨਾਲ, ਉਹ ਹੁਕਮ ਤੇਰੇ ਨਾਲ ਲਿਖਿਆ ਹੋਇਆ ਹੈ।
ਤੂੰ ਜ਼ਿਆਦਾ ਖਾਵੇਂਗਾ, ਰੋਗੀ ਹੋਵੇਂਗਾ। ਜ਼ਿਆਦਾ ਬੋਲੇਂਗਾ, ਮਨ ਖਿੰਡੇਗਾ, ਸ਼ਕਤੀ ਵਿਅਰਥ ਜਾਏਗੀ। ਗਲਤ ਵੇਖੇਂਗਾ, ਰੋਗੀ ਹੋਵੇਂਗਾ। ਗਲਤ ਸੋਚੇਂਗਾ, ਮਨ ਕਰਕੇ ਰੋਗੀ ਹੋਵੇਂਗਾ। ਗਲਤ ਕਰੇਂਗਾ, ਉਸੇ ਵਕਤ ਠੋਕਰਾਂ ਖਾਵੇਂਗਾ। ਇਹ ਹੁਕਮ ਤੇਰੇ ਨਾਲ ਲਿਖਿਆ ਹੈ। ਇਸ ਹੁਕਮ ਨੂੰ ਪੜ੍ਹਨ ਦੀ ਕੋਸ਼ਿਸ਼ ਕਰ। ਸਿਮਰ ਗੋਬਿੰਦ ਮਨ ਤਨ ਧੁਰ ਲਿਖਿਆ, ਧੁਰ ਦਰਗਾਹੋ ਤੇਰੇ ਮਸਤਕ ਵਿੱਚ ਲਿਖਿਆ ਹੋਇਆ ਹੈ, ਗੋਬਿੰਦ ਦਾ ਸਿਮਰਨ ਇਹ ਕਰ, ਕਿਉਂਕਿ ਗੋਬਿੰਦ ਦਾ ਸਿਮਰਨ ਕਰਦਿਆਂ ਤੈਨੂੰ ਮਸਤੀ ਮਿਲੇਗੀ ਔਰ ਗੋਬਿੰਦ ਨੂੰ ਭੁੱਲਦਿਆਂ ਹੀ ਤੈਨੂੰ ਦੁੱਖ ਤੇ ਰੋਗ ਵਿਆਪਣਗੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇਹ ਹੁਕਮ ਤੇਰੇ ਨਾਲ ਲਿਖਿਆ ਹੋਇਆ। ਇਹ ਹੁਕਮ ਕਿਤਨਾ ਕੁ ਵੱਡਾ ਹੈ, ਇਸ ਹੁਕਮ ਵਿੱਚ ਕੀ ਕੁਝ ਹੋ ਰਿਹਾ ਹੈ, ਅਗਲੀ ਪੌੜੀ ਵਿੱਚ ਸਤਿਗੁਰੂਦੇਵ ਜੀ ਮਹਾਰਾਜ ਵਿਸਤਾਰ ਸਹਿਤ ਵਰਣਨ ਕਰਦੇ ਨੇ।
ਗਿਆਨੀ SANT Singh maskeen ji ਨੇ ਅੱਜ ਦੀ katha ਦੇ ਵਿੱਚ ਪੜ੍ਹੇ ਲਿਖੇ ਮੂਰਖਾਂ ਦੇ ਬਾਰੇ ਦੱਸਿਆ, ਜਿਹੜੇ ਪੜ੍ਹੇ ਲਿਖੇ ਤੇ ਹੈ ਲੇਕਿਨ ਮੂਰਖਤਾ ਦੇ ਲਿਹਾਜ਼ ਨਾਲ ਸਭ ਤੋਂ ਜ਼ਿਆਦਾ ਅੱਗੇ। ਮੂਰਖਤਾ ਕਿਸ ਚੀਜ਼ ਦੀ ਹੈ? ਹੰਕਾਰ ਹੈ, ਗਰੂਰ ਹੈ ਕਿ ਅਸੀਂ ਜ਼ਿਆਦਾ ਜਾਣਦੇ ਹਾਂ, ਸਾਡੇ ਕੋਲ ਜ਼ਿਆਦਾ ਨੌਲੇਜ ਹੈ। ਇਸੇ ਹੰਕਾਰ 'ਚ, ਇਸੇ ਗਰੂਰ 'ਚ ਉਹ ਮੂਰਖਤਾ ਦੇ ਵਿੱਚ ਰਹਿੰਦੇ ਹੈਗੇ। ਜਿਸ ਇਲਮ ਨੇ ਤੁਹਾਨੂੰ ਅਹ, ਸਿਖਾਇਆ ਨਹੀਂ ਕੁਛ, ਉਹ ਡਿਗਰੀਆਂ ਤੇ ਲੈ ਲਈਆਂ ਤੁਸੀਂ, ਲੇਕਿਨ ਤੁਸੀਂ ਅਗਰ ਸਿੱਖਿਆ ਨਹੀਂ ਕੁਛ ਉਸ ਇਲਮ ਤੋਂ, ਤਾਂ ਉਸ ਇਲਮ ਦਾ ਕੋਈ ਫਾਇਦਾ ਨਹੀਂ। ਤੁਸੀਂ ਜਾਹਲਾਂ ਤੋਂ ਵੀ ਬਦਤਰ ਜੇ, ਕਿਉਂਕਿ ਪੜ੍ਹਿਆ ਲਿਖਿਆ ਹੋ ਕੇ ਸਮਝ ਬੂਝ ਰੱਖਦਿਆਂ ਹੋਇਆਂ ਅਗਰ ਕੋਈ ਇਸ ਤਰ੍ਹਾਂ ਦਾ ਕੰਮ ਕਰੇ ਤੇ ਫਿਰ ਉਹ ਜਾਹਲਾਂ ਤੋਂ ਅੱਗੇ ਹੈ ਨਾ। ਇੱਕ ਚੀਜ਼, ਇੱਕ ਬੰਦਾ ਜਿਹੜਾ ਅਣਜਾਣ ਹੈ, ਜਿਹਨੂੰ ਪਤਾ ਹੀ ਨਹੀਂ, ਉਹ ਅਗਰ ਗਲਤੀ ਕਰ ਰਿਹਾ ਉਹਦੀ ਸਮਝ 'ਚ ਆਉਂਦੀ ਹੈ, ਤੇ ਇੱਕ ਜਾਣ ਬੁੱਝ ਕੇ ਸਾਰਾ ਕੁਝ ਸਮਝਦਿਆਂ ਹੋਇਆਂ ਗਲਤੀ ਕਰੇ ਤੇ ਉਹਦੀ ਗਲਤੀ ਜ਼ਿਆਦਾ ਵੱਡੀ ਹੋਏਗੀ ਉਸ ਮੂਰਖ ਇਨਸਾਨ ਨਾਲੋਂ ਜਿਹਨੂੰ ਪਤਾ ਹੀ ਨਹੀਂ ਸੀ, ਉਹਨੇ ਤੇ ਗਲਤੀ ਕਰ ਲਈ, ਇਸ ਲਈ ਉਹਦੀ ਸਜ਼ਾ ਉਨੀ ਨਹੀਂ ਬਣੇਗੀ। ਲੇਕਿਨ ਇੱਕ ਜਾਣਦਿਆਂ ਬੁੱਝਦਿਆਂ ਹੋਇਆਂ ਉਹ ਗਲਤੀ ਕਰੇ, ਉਹਦੀ ਸਜ਼ਾ ਜ਼ਿਆਦਾ ਵੱਡੀ ਹੋਏਗੀ। ਔਰ ਜਿਹੜੇ ਮੂਰਖ ਹੈ ਨਾ ਪੜ੍ਹੇ ਲਿਖੇ, ਉਹ ਜਿਹੜੇ ਜਾਹਲ ਹੈ, ਜਿਹੜੇ ਅਨਪੜ੍ਹ ਹੈ, ਉਹਨਾਂ ਤੋਂ ਵੀ ਕਿਤੇ ਜ਼ਿਆਦਾ ਵੱਡੇ ਮੂਰਖ ਤੇ ਜਾਹਲ ਹੈਗੇ, ਕਿਉਂਕਿ ਉਹਨਾਂ ਕੋਲ ਤੇ ਨੌਲੇਜ ਨਹੀਂ ਹੈ, ਇਲਮ ਨਹੀਂ ਹੈ, ਲੇਕਿਨ ਤੁਸੀਂ ਹਾਸਲ ਕਰਕੇ ਵੀ ਉਹਨਾਂ ਤੋਂ ਨਿਚਲੇ ਦਰਜੇ ਦੇ ਵਿੱਚ ਆਉਂਦੇ ਜੀ। ਬਹੁਤ ਸਾਰੀਆਂ ਮਿਸਾਲਾਂ, ਸਾਡਾ ਸਮਾਜ ਇਸ ਤਰ੍ਹਾਂ ਦੇ ਮੂਰਖਾਂ ਨਾਲ ਭਰਿਆ ਪਿਆ, ਧਾਰਮਿਕ ਲਿਹਾਜ਼ ਨਾਲ ਵੀ ਔਰ ਸਮਾਜਿਕ ਲਿਹਾਜ਼ ਨਾਲ ਵੀ। ਸਮਾਜਿਕ ਲਿਹਾਜ਼ ਨਾਲ ਦੇਖ ਲਵੋ, ਕੋਈ ਡਾਕਟਰ ਹੈ ਜਿਹੜਾ ਕਿ ਕਿੰਨੇ ਦੇਰ ਪੜ੍ਹਾਈ ਕਰਨੇ ਤੋਂ ਬਾਅਦ ਉਹਨੂੰ ਇਹ ਡਿਗਰੀ ਮਿਲਦੀ ਹੈ ਡਾਕਟਰੀ, ਔਰ ਜਿਹੜਾ ਇੱਕ ਲੋਕਾਂ ਵਾਸਤੇ ਮਸੀਹਾ ਸਮਝਿਆ ਜਾਂਦਾ ਡਾਕਟਰ ਦੁਨੀਆ ਦੇ ਉੱਤੇ ਕਿ ਜਿਹੜਾ ਜ਼ਿੰਦਗੀ ਬਚਾਉਣ ਦਾ ਕੰਮ ਕਰਦਾ ਹੈ, ਲੇਕਿਨ ਦੇਖੋ ਕਿ ਉਹਨਾਂ ਦਾ ਕੀ ਹਾਲ ਹੈ। ਉਹਨਾਂ ਦੇ ਵਿੱਚ ਇੰਨੀ ਬੇਹਿੱਸੀ ਆ ਜਾਂਦੀ ਹੈ, ਉਹ ਇਹ ਨਹੀਂ ਦੇਖਦੇ ਕਿ ਕੋਈ ਬੰਦਾ ਮਜਬੂਰ ਹੈ, ਇਹ ਪੈਸੇ ਰੱਖਦਾ ਹੈ ਕੋਲ, ਨਹੀਂ ਰੱਖਦਾ, ਜਾਂ ਇਹਦਾ ਕਿਸ ਤਰ੍ਹਾਂ ਦਾ ਬੈਕਗਰਾਉਂਡ ਹੈ। ਉਹ ਸਿਰਫ ਆਪਣੀ ਤਰਜੀਹਾਤ ਅੱਗੇ ਰੱਖਦੇ ਕਿ ਭਾਵੇਂ ਮਰੀਜ਼ ਮਰਨ ਦਿਆ, ਉਹਨਾਂ ਨੂੰ ਉਸ ਜਾਨ ਦੀ ਪਰਵਾਹ ਨਹੀਂ ਕਿ ਇਹਦੀ ਜਾਨ ਚਲੀ ਜਾਏਗੀ, ਜਾਨ ਚਲੀ ਜਾਏਗੀ, ਉਹ ਤੇ ਵਾਪਸ ਨਹੀਂ ਆ ਸਕਦੀ, ਕੋਈ ਉਹਦਾ ਨੇਮਲ ਬਦਲ ਹੈ ਨਹੀਂ ਹੈ।
ਉਹ ਆਪਣੀ ਕਹਿਣਗੇ ਰਿਕੁਆਇਰਮੈਂਟਸ ਪਹਿਲੇ ਪੂਰੀਆਂ ਕਰੋ ਹਸਪੀਟਲ ਦੀਆਂ, ਜਿੰਨਾ ਇੱਥੇ ਤੁਸੀਂ ਜਮ੍ਹਾਂ ਕਰਾਉਣਾ ਵਾ ਉਹ ਪੈਸੇ ਪਹਿਲੇ ਜਮ੍ਹਾਂ ਕਰਵਾਵੋ, ਜਿਹੜੇ ਕੁਆਇਫ ਹੈ ਉਹ ਸਾਰੇ ਪੂਰੇ ਕਰੋ, ਉਸ ਤੋਂ ਬਾਅਦ ਤੁਹਾਡੇ ਪੇਸ਼ੈਂਟ ਦਾ ਟਰੀਟਮੈਂਟ ਜਾਰੀ ਹੋਏਗਾ। ਇੰਨੀ ਦੇਰ 'ਚ ਚਾਹੇ ਮਰੀਜ਼ ਜਿਹੜਾ ਵਾ ਉਹ ਜਾਨ ਤੋਂ ਪਿਆਰਾ ਹੋ ਜਾਏ, ਲੇਕਿਨ ਉਹਨਾਂ ਨੂੰ ਕੋਈ ਇਸ ਚੀਜ਼ ਦੀ ਫਿਕਰ ਨਹੀਂ। ਇਹ ਬੇਹਿੱਸੀ ਹੈ ਨਾ ਜਿਹੜੀ ਉਹਨਾਂ ਦੇ ਵਿੱਚ ਭਰੀ ਹੈ। ਇਹ ਜਾਣਦਿਆਂ ਹੋਇਆਂ ਵੀ ਕਿ ਸਾਡੇ ਹੱਥ 'ਚ ਅਗਰ ਰੱਬ ਨੇ ਸ਼ਿਫਾ ਰੱਖੀ ਹੈ ਤੇ ਅਸੀਂ ਇਸ ਨੂੰ ਲੋਕਾਂ ਵਾਸਤੇ ਆਸਾਨੀਆਂ ਇਹਦੇ ਜ਼ਰੀਏ ਦਈਏ। ਅਗਰ ਸਾਨੂੰ ਰੱਬ ਨੇ ਇੰਨੇ ਸਾਰੇ ਲੋਕਾਂ ਦੇ ਵਿੱਚੋਂ ਚੁਣਿਆ ਇਸ ਕੰਮ ਵਾਸਤੇ ਤੇ ਅਸੀਂ ਇਹ ਬਖੂਬੀ ਕੰਮ ਕਰੀਏ ਤਾਂ ਕਿ ਉਹ ਸਾਡੇ ਤੋਂ ਰਾਜ਼ੀ ਹੋਵੇ, ਅਗਰ ਅਸੀਂ ਉਹਦੀ ਇਨਸਾਨੀਅਤ ਦੀ ਖਿਦਮਤ ਕਰਾਂ। ਇਸੇ ਤਰ੍ਹਾਂ ਧਾਰਮਿਕ ਲੋਕ ਹੈ ਜਿਨ੍ਹਾਂ ਨੇ ਬਹੁਤ ਜ਼ਿਆਦਾ ਗਿਆਨ ਹੁੰਦਾ, ਲੇਕਿਨ ਆਪਣਾ ਉਹ ਗਿਆਨ ਕੀ ਕਰਦੇ ਆ, ਫਿਰ ਪੈਸੇ ਦੇ ਇਵਜ਼ ਵੇਚਦੇ ਆ। ਪਰੇਸ਼ਾਨ ਮੁਸ਼ਕਲ ਹਾਲ ਲੋਕ ਜਿਹੜੇ ਆ, ਜਿਨ੍ਹਾਂ ਨੂੰ ਦੁਨੀਆ ਦੀਆਂ ਪਰੇਸ਼ਾਨੀਆਂ ਆਹ ਕਿਸੇ ਤਰ੍ਹਾਂ ਨਾਲ ਹੱਲ ਨਹੀਂ ਹੁੰਦੀਆਂ, ਫਿਰ ਉਹ ਰੱਬ ਨਾਲ ਰੁਜੂ ਕਰਦੇ ਆ ਇਹਨਾਂ ਲੋਕਾਂ ਦੇ ਜ਼ਰੀਏ ਕਿ ਇਹ ਰੱਬ ਦੇ ਨੇੜੇ ਆ, ਇਹ ਸਾਡੇ ਲਈ ਅਰਦਾਸ ਕਰਨਗੇ, ਦੁਆ ਕਰਨਗੇ ਤੇ ਸਾਡੀਆਂ ਪਰੇਸ਼ਾਨੀਆਂ ਦੂਰ ਹੋ ਸਕਦੀਆਂ। ਲੇਕਿਨ ਉਹ ਅਰਦਾਸ ਕਰਨ ਦੀ ਔਰ ਉਹ ਦੁਆ ਕਰਨ ਦੇ ਚਾਰਜ ਕਰਦੇ ਆ, ਉਹਨਾਂ ਕੋਲ ਮੁਆਵਜ਼ੇ ਲੈਂਦੇ ਆ ਚੰਦੇ ਦੇ ਨਾਂ ਤੇ। ਉਹ ਬੇਹਿੱਸੀ ਹੈ। ਤੁਸੀਂ ਰੱਬ ਨਾਲ ਮਿਲਾਉਂਦੇ ਹੋ ਇੱਕ ਬੰਦੇ ਨੂੰ, ਇੱਕ ਬੰਦੇ ਦੀ ਰੱਬ ਕੋਲੋਂ ਪਰੇਸ਼ਾਨੀ ਉਹਦੇ ਅੱਗੇ ਪੇਸ਼ ਕਰਨ ਦੇ ਔਰ ਉਹਦੇ ਪੈਸੇ ਲੈ ਰਹੇ ਹੋ, ਇਹਨੂੰ ਬੇਹਿੱਸੀ ਨਹੀਂ ਕਹੋਗੇ? ਇਹ ਮੂਰਖਤਾ ਨਹੀਂ ਹੈ ਕਿ ਗਿਆਨ ਰੱਖਦਿਆਂ ਹੋਇਆਂ ਤੁਸੀਂ ਉਸ ਰਸਤੇ ਤੇ ਚੱਲਣ ਦੇ ਹੋ ਜਿਹੜਾ ਤੁਹਾਨੂੰ ਰੱਬ ਤੋਂ ਦੂਰ ਕਰਨ ਦਿਆ? ਤੇ ਇਹ ਜਿਹੜੀ katha ਸੀਗੀ ਬਹੁਤ ਵਧੀਆ katha ਸੀਗੀ। ਵੀਰੋ, ਤੁਹਾਨੂੰ ਇਹ katha ਕਿੰਜ ਦੀ ਲੱਗੀ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।